ਇਹਦੇ ਦਰਵਾਜ਼ੇ ਨਹੀਂ ਹੈਗੇ ਇਸ ਕਰਕੇ ਪੱਲੀਭੰਤੀ ਆ ਤੇ ਜਿੱਦਨ ਕੋਈ ਆਊਗਾ ਐਨਐਚ ਦਾ ਅਧਿਕਾਰੀ ਜਿੱਤੇ ਬੰਦਿਆ ਨਾਲ ਮੀਟਿੰਗ ਕਰੂਗਾ ਮੀਟਿੰਗ ਕਰਨ ਤੋਂ ਬਾਅਦ ਸਾਡੇ ਰੇਟ ਕੱਟ ਕਰੂਗਾ ਇਹਦੇ ਚਲਾ ਇਹਰ ਕੋਰ ਦਾ ਇਲਾਜ ਕਰਦੇ ਸੀ ਉੱਪਰ ਤਸਵੀਰ ਦਿਖਾਉਂ ਮੈਂ ਕਹਿੰਦਾ ਹਾਂ ਅਮਨ ਨੂੰ ਅਧਿਕਾਰਕ ਤੇ ਹੋ ਥੋੜੀ ਕਿਉਂਕਿ ਜਿਹਨਾਂ ਜਿਹੜਾ ਸਭਾ ਉਹਨੂੰ ਕਿ ਸਪੋਚਨਾ ਪਾਇਆ ਮੈਂ ਹੋਇਆ ਕੀ ਇਹ ਸਾਰੇ ਦੇ ਲਾਣੇ ਉਹ ਪਿੱਛੇ ਆ ਗਿਆ ਥੋੜਾ ਆ ਪਿੱਛੇ ਵਾਲੇ ਲਾਣ ਦੇਖਿਓ ਭਾਈ ਦੇਖਿਓ ਆਜੋ ਆਜੋ ਓ ਭਾਈ ਕਿਤਨੀ ਮਿਹਰਬਾਨੀ ਆ ਤੇ ਕਿਹਦੇ ਇਹ ਹੁਣ ਕੀ ਫੈਸਲਾ ਕੀਤਾ ਗਿਆ ਅੱਜ ਪੱਲੀ ਲਾਈ ਗਈ ਆ ਕੋਈ ਕੋਈ ਆਇਆ ਇਹਨੂੰ ਤਾਲਾ ਲਾਉਣਾ ਸੀਗਾ ਇਹਦੇ ਦਰਵਾਜ਼ੇ ਨਹੀਂ ਹੈਗੇ ਇਸ ਕਰਕੇ ਪੱਲੀ ਬੰਦਤੀ ਆ ਤੇ ਜਿੱਦਨ ਕੋਈ ਆਊਗਾ ਐਨਐਚ ਦਾ ਅਧਿਕਾਰੀ ਜਿੱਥੇ ਬੰਦਿਆ ਨਾਲ ਮੀਟਿੰਗ ਕਰੂਗਾ ਮੀਟਿੰਗ ਕਰਨ ਤੋਂ ਬਾਅਦ ਸਾਡੇ ਰੇਟ ਕੱਟ ਕਰੂਗਾ ਤੇ ਇਹਦੇ ਚਲਾਉਣਾ ਕਰਨਾ ਜਾਰੀ ਰਹਿਊਗਾ ਤੁਹਾਡਾ ਕਿ ਤਰਨਾ ਚੱਕੇ ਨਹੀਂ ਤਰਨਾ ਸੀ ਚੱਕ ਲੈਣਾ ਤਰਨੇ ਦੀ ਗੱਲ ਨਹੀਂ ਦੇ ਨਹੀਂ ਫਿਰ ਇੱਥੇ ਜਿਹੜੇ ਟੋਲ ਲੱਗੂਗਾ ਲੋਕਾਂ ਨੂੰ ਕਿ ਟੋਲ ਨਹੀਂ ਲੱਗੇਗਾ ਟੋਲ ਫ੍ਰੀ ਰਹੂਗਾ ਹੀ ਟੋਲ ਕਿਉਂ ਲੱਗੂਗਾ ਕਿਹ ਨਾਲ ਮੀਟਿੰਗ ਹੋਈ ਅਸੀਂ ਸਾਡੀ ਪ੍ਰਸ਼ਾਸਨ ਨਾਲ ਜਿਹੜਾ ਲੋਕਲ ਪ੍ਰਸ਼ਾਸਨ ਐਸ ਡੀ ਐਮ ਐਸ ਐਸ ਪੀ ਸਾਰੇ ਰਾਤ ਆਏ ਸੀ ਉਹਨਾਂ ਨਾਲ ਮੀਟਿੰਗ ਹੋਈ ਸਾਡੀ ਵੀ ਅਸੀਂ ਇਹਨੂੰ ਬੰਦ ਕਰ ਦਾਂਗੇ ਪਰ ਇਹਦਾ ਟੋਲ ਨਹੀਂ ਲੱਗੂਗਾ ਟੋਲ ਜੇ ਟੋਲ ਚਲਾਉਣਗੇ ਤਾਂ ਅਸੀਂ ਫਿਰ ਉੱਥੇ ਇਹਨਾਂ ਦਫ਼ਤਰ ਨੂੰ ਤਾਲਾ ਮਾਰਾਂਗੇ ਫਿਰ ਪੱਕੀਆਂ ਤਾਰਾਂ ਤੋੜ ਦਾਂਗੇ ਕੋਈ ਸਮਾਂ ਦਿੱਤਾ ਗਿਆ ਤੁਹਾਨੂੰ ਗੱਲਬਾਤ ਆ ਰਹੀ ਕਿ ਹਲੇ ਸਿਰ ਪੱਲੀਆਂ ਲਾ ਕੇ ਬੰਦ ਕੀਤਾ ਜਾਊਗਾ ਕੋਈ ਟਾਈਮ ਨਹੀਂ ਦਿੱਤਾ ਗਿਆ ਐਨ ਐਚ ਏ ਦਾ ਕੋਈ ਅਧਿਕਾਰੀ ਨਹੀਂ ਆ ਰਿਹਾ 15 ਜਨਾਂ ਤੋਂ ਤੁਹਾਡਾ ਸਾਰਾ মিডিਆ بار-बार ਚੈਨਲ ਤੇ ਦਿਖਾ ਰਿਹਾ ਜੇ بار-बार ਚੈਨਲ ਤੇ ਦੇਖ ਕੇ ਨਹੀਂ ਆ ਰਹੇ ਤੇ ਉਹਨਾਂ ਨੂੰ ਪਤਾ ਹੈ ਵਿੱਚ ਕੀ ਹੋ ਰਿਹਾ 2 ਵਾਰੀ ਮੰਗ ਪੱਤਰ ਭੇਜਤਾ ਸੀ ਕੋਈ ਨਹੀਂ ਹੁੰਦਾ ਹੁਣ ਅੱਜ ਕਿੰਨੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਅੱਜ ਸਾਰੀਆਂ ਜਥੇਬੰਦੀਆਂ ਸ਼ਾਮਲ ਦੀਆਂ ਸਾਰੀਆਂ ਜਿੰਨੀਆਂ ਸਾਡੇ ਨਾਲ ਜੁੜੀਆਂ ਸਾਰੀਆਂ ਜਥੇਬੰਦੀਆਂ ਪੱਕਾ ਬੰਦ ਹਾਂ ਪੱਕਾ ਬੰਦ ਹਾਂ ਪੱਕਾ ਬੰਦ ਹੈ ਇਹ ਕਹਿ ਦਿੱਤਾ ਪਹਿਲਾਂ ਪਿਛਲੇ 15 ਦਿਨਾਂ ਤੋਂ ਨਗਾਦਤਾ ਦਾ ਨਾਰਦਸ਼ਨ ਕੀਤਾ ਜਾ ਰਿਹਾ ਦੇਖੋ ਇਹ ਟੋਲ ਪਲਾਜਾ ਇੰਡੀਆ ਦਾ ਸਭ ਤੋਂ ਮਹਿੰਗਾ ਟੋਲ ਪਲਾਜਾ ਹੈ। ਔਰ ਇਹ ਟੋਲ ਪਲਾਜੇ ਦੀ ਜਿਹੜੀ ਮਨਿਆਦ ਹੈ ਸਾਨੂੰ ਪਤਾ ਚੱਲ ਰਿਹਾ ਹੈ ਕਿ ਇਹ ਵੀ ਮਨਿਆਦ ਜਿਹੜੀ ਉਹ ਖਤਮ ਹੋ ਚੁੱਕੀ ਹੈ। ਪਰ ਇੱਥੇ ਜਿਹੜੀ ਸਰਕਾਰਾਂ ਧੰਦਲੀ ਕਰ ਰਹੀਆਂ ਉਹਦਾ ਕੋਈ ਡਾਕੂਮੈਂਟਸ ਨਹੀਂ ਪੇਸ਼ ਕਰ ਰਹੀਆਂ। ਔਰ ਅਸੀਂ ਨਾ ਤੋਂ ਮੰਗ ਰਹੇ ਹਾਂ ਕਿ ਸਾਨੂੰ ਡਾਕੂਮੈਂਟ ਦਿਓ। ਇਹਦਾ ਐਗਰੀਮੈਂਟ ਕਦੋਂ ਤੱਕ ਹੈ? ਸੈਕਿੰਡ ਹਰ ਸਾਲ ਇਹਨੂੰ ਇਹ ਤਿੰਨ-ਤਿੰਨ ਵਾਰੀ ਟੋਲ ਦੀ ਜਿਹੜੀ ਫੀਸ ਵਧਾਉਂਦੇ ਆ। ਜਿਹਦੀ 150 ਰੁਪਏ ਤੋਂ ਪਰਚੀ ਸ਼ੁਰੂ ਹੋਈ ਸੀ ਅੱਜ ਉਹਦੀ 330 ਤੋਂ ਲੈ ਕੇ 2100 ਰੁਪਏ ਤੱਕ ਪਰਚੀ ਹੋ ਚੁੱਕੀ ਹੈ ਜਿਹੜੀ ਬਿਲਕੁਲ ਲੋਕਾਂ ਦੀ ਆਮ ਜਨਤਾ ਦੀ ਲੁੱਟ ਹੋ ਰਹੀ ਹੈ ਔਰ ਦਿੱਲੀ ਦੇ ਵਿੱਚ 70 ਕਰੋੜ ਤੋਂ 1.5 ਕਰੋੜ ਰੁਪਇਆ ਗਰਾਇਆ ਜਾਂਦਾ ਇੱਕ ਸਾਲ ਚ 500 ਕਰੋੜ ਰੁਪਇਆ ਸਾਡੇ ਪੰਜਾਬ ਦੇ ਲੋਕਾਂ ਤੋਂ ਦੇਸ਼ ਦੇ ਲੋਕਾਂ ਤੋਂ ਲੁੱਟ ਕੀਤੀ ਜਾਂਦੀ ਜਿਹਦਾ ਕੋਈ ਪਤਾ ਹੀ ਨਹੀਂ ਕਿ ਕਿਹੜੇ ਖਾਤੇ ਜਾ ਰਿਹਾ ਇਹ ਕਰਪਸ਼ਨ ਇੰਨੀ ਵੱਡੀ ਹੈ ਉਹਦੇ ਵਿਰੋਧ ਚ ਧਰਨਾ ਚੱਲ ਰਿਹਾ ਸੀ ਅੱਜ ਇਹ ਟੋਲ ਅਸੀਂ ਸਦਾ ਵਾਸਤੇ ਫ੍ਰੀ ਕਰਤਾ ਜਿੰਨਾ ਚਿਰ ਜਿੱਥੇ ਬੰਦੀਆਂ ਨਾਲ ਬੈਠ ਕੇ ਕੋਈ ਫੈਸਲਾ ਨਹੀਂ ਹੁੰਦਾ ਇਹਦੇ ਕੋਈ ਨਿਕਲ ਡਾਕੂਮੈਂਟ ਜਿਹੜੇ ਆ ਉਹ ਜਿੱਥੇ ਬੰਦੀਆਂ ਨੂੰ ਨਹੀਂ ਦਿਖਾਇਆ ਜਾਂਦਾ ਬੰਦੀ ਤਰਪਾਲ ਤੇ ਝੰਡੇ ਕੱਢੇ ਬਿਲਕੁਲ ਅਸੀਂ ਸਾਰੇ ਜਿਹੜੇ ਇਹਦੇ ਬੂਤ ਹੈ ਇਹਨਾਂ ਨੂੰ ਤਰਪਾਲਾਂ ਲਪੇਟ ਕੇ ਆਪਣੇ ਝੰਡੇ ਲਾ ਦਿੱਤੇ ਨੇ ਔਰ ਪੂਰੇ ਦੇਸ਼ ਦੇ ਆਵਾਮ ਨੂੰ ਬੇਨਤੀ ਕੀਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਭਾਈ ਇਹਨੂੰ ਤਾਲੇ ਲੱਗ ਚੁੱਕਿਆ ਹੈ ਇਹ ਜਿਹੜਾ ਟੋਲ ਹੈ ਲਾਡੋਵਾਲ ਟੋਲ ਯਾਦ ਰੱਖੋ ਇੱਥੇ ਕਿਸੇ ਵੀ ਵੀਰ ਭੈਣ ਨੇ ਕਿਸੇ ਵੀ ਸਮਾਜ ਦੇ ਬੰਦੇ ਨੇ ਆਉਣਾ ਕਿਸੇ ਵੀ ਮਹਿਕਮੇ ਦੇ ਬੰਦੇ ਨੇ ਆਉਣਾ ਹੈ ਉਹ ਆਪਣੀ ਇੱਥੇ ਪਰਚੀ ਬਿਲਕੁਲ ਨਾ ਕਟਾਓ। ਕੋਈ ਰਾਖੀ ਕਰੂੰਗੇ ਜਾਂ ਤੁਸੀਂ ਚੱਲੇ ਹੋਵੇ ਬਾਚ ਖੋ ਜਾਣ। ਅਸੀਂ ਚੱਲੇ ਹਾਂ ਪਰ ਸਾਡੇ ਆ ਲੋਕਲ ਸਾਥੀ, ਲੋਕਲ ਕੇਡਰ ਇੱਥੇ ਲੱਗੇ ਆ। ਆ ਲਾਗਲੇ ਪਿੰਡ, ਆ ਲਾਗਲੇ ਖੇਤ ਸਾਡੇ ਹੀ ਨੇ। ਨਵਦੀਪ ਦੇ ਹੱਕ ਚ ਤੁਸੀਂ ਜਾ ਰਹੇ ਹੋ ਕਿੰਨੇ ਤਰੀਕੇ ਨਾਲ? ਬਿਲਕੁਲ ਜਿਹੜਾ ਨਵਦੀਪ ਜਲਵੇੜਾ ਬਾਰਡਰ ਕਹਨ ਦੇ ਨਾਂ ਤੇ ਮਸ਼ਹੂਰ ਹੈ ਉਹ ਸਾਡੇ ਉੱਤੇ ਜ਼ਬਰ ਹੋ ਰਿਹਾ ਹਰਿਆਣਾ ਸਰਕਾਰ ਨੇ। ਉਹਨੂੰ ਮਹਾਲੀ ਏਅਰਪੋਰਟ ਤੋਂ ਚੱਕ ਕੇ ਲੈ ਗਿਆ ਹੋਏ ਨੇ। ਔਰ ਉੱਤੇ ਅਨਮਨੁੱਖੀ ਅਧਿਕਾਰਾਂ ਦਾ ਤਸ਼ੱਦਦ ਹੋ ਰਿਹਾ। ਉਹਨੂੰ 13-13 ਘੰਟੇ ਖੜਾ ਕੀਤਾ ਜਾ ਰਿਹਾ। ਔਰ ਬਰਫ ਤੇ ਨੰਗੇ ਪਿੰਡੇ ਲਟਾਇਆ ਜਾ ਰਿਹਾ ਅਸੀਂ ਉਹਦੇ ਵਿਰੋਧ ਦੇ ਵਿੱਚ ਐਸਪੀ ਜਿਹੜਾ ਅੰਮ੍ਰਾਲਾ ਉਹਦਾ ਘਰਾਓ ਕਰਨ ਵਾਸਤੇ ਉੱਤੇ ਧਰਨਾ ਦੇਣ ਵਾਸਤੇ 17 ਤਰੀਕ ਨੂੰ ਲਾਡੋਵਾਲ ਟੋਲ ਤੋਂ 8 ਵਜੇ ਇੱਥੋਂ ਰਵਾਨਗੀ ਕਰਨੀ ਆ ਪੂਰੇ ਦੇਸ਼ ਦੇ ਲੋਕਾਂ ਨੂੰ ਅਪੀਲ ਹੈ ਕਿ ਇਸ ਜ਼ਬਰ ਦੇ ਖਿਲਾਫ ਸਾਡਾ ਸਾਥ ਦਿਓ ਪਿਛਲੀ ਵਾਰ ਵੀ ਰੁਕਿਆ ਗਿਆ ਇਸ ਵਾਰ ਕਿਸ ਤਰੀਕੇ ਨਾਲ ਤਿਆਰੀ ਦੇਖੋ ਅਸੀਂ ਹੁਣ ਕੋਈ ਟਰਾਲੀਆਂ ਟਰੈਕਟਰ ਨਹੀਂ ਲਏ ਉਹਨਾਂ ਦਾ ਆਬਜੈਕਸ਼ਨ ਸੀ ਪੇ ਟਰਾਲੀਆਂ ਟਰੈਕਟਰ ਲੈ ਕੇ ਜਾਂਦੇ ਅਸੀਂ ਸੰਕੇਤਕ ਤੌਰ ਤੇ ਇਹ ਜਿਹੜਾ ਧਰਨਾ ਦੇਣ ਜਾ ਰਹੇ ਆ ਔਰ ਇਸ ਧਰਨੇ ਦੇ ਵਿੱਚ ਅਸੀਂ ਵਾਹਨ ਜਿਹੜੇ ਸਾਡੇ ਉਹ ਕਾਰਾਂ ਤੇ ਗੱਡੀਆਂ ਹੋਣਗੀਆਂ ਬੱਸਾਂ ਹੋਣਗੀਆਂ ਉਹ ਸਾਨੂੰ ਜਾਣ ਦਿੱਤਾ ਜਾਵੇ ਉਹ ਸਾਨੂੰ ਨਾ ਰੋਕੇ ਜਾਵੇ ਕੋਈ ਗੱਲਬਾਤ ਹੋ ਪਈ ਹੈ ਉਹਨਾਂ ਦੇ ਨਾਲ ਕੋਈ ਜਿਹੜਾ ਸ਼ੰਭੂ ਵਾਲਾ ਰਸਤਾ ਹੈ ਉਹ ਸੀ ਸਰਕਾਰਾਂ ਨੂੰ ਬਾਰ-ਬਾਰ ਅਪੀਲ ਕਰਦੇ ਆਂ ਕਿ ਉਹਨੂੰ ਖੋਲੋ ਆਮ ਜਨਤਾ ਨੂੰ ਪ੍ਰੋਬਲਮ ਹੋ ਰਹੀ ਹੈ ਆਮ ਲੋਕਾਂ ਦਾ ਬਿਜ਼ਨਸ ਸਟੱਪ ਹੋ ਗਿਆ ਤੇ ਪੰਜਾਬ ਨੂੰ ਆਰਥਿਕ ਪੱਖੋਂ ਵੱਡੀ ਸੱਟ ਵੱਜ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਆਖਦੇ ਆਂ ਕਿ ਭਾਈ ਤੂੰ ਮੂੰਹ ਦੇ ਵਿੱਚ ਘੁੰਗੀਆਂ ਪਾ ਕੇ ਬੈਠਾ ਹੈ ਇਹ ਜਿਹੜੀ ਸੜਕ ਸ਼ੰਭੂ ਵਾਲੀਆਂ ਨੂੰ ਖਲਵਾਓ ਇਹ ਆਪਣਾ ਪ੍ਰੈਸ਼ਰ ਦੇਵੇ ਪੰਜਾਬ ਸਰਕਾਰ ਤੇ हरियाणा सरकार ते भाई एनु सड़क नु खोलो ते खलवाया जावे। ਇਹਦੇ ਨਾਮ ਕਿਸਾਨਾਂ ਦਾ ਪਤਾ ਨਹੀਂ ਬਗਵਾਮ ਹੋ ਰਿਹਾ ਉਹ ਕਿਹੜੇ ਕਿਸਾਨ ਇੱਥੇ ਬੈਠੇ ਨੇ। ਦੇਖੋ ਕਿਸਾਨਾਂ ਨੇ ਬਿਲਕੁਲ ਜਿਹੜੀ ਸਰਵਸ ਰੋਡ ਹੈ ਇੱਕ ਮਨਵੇ ਛੱਡਿਆ ਹੋਇਆ ਹੈ। ਉਹਦੇ ਮੋਰੇ ਦੀਵਾਰ ਬੀਜੇਪੀ ਨੇ ਕੀਤੀ ਹੋਈ ਹੈ ਹਰਿਆਣਾ ਸਰਕਾਰ ਨੇ। ਕਿਸਾਨਾਂ ਨੇ ਕੋਈ ਸੜਕ ਨਹੀਂ ਰੋਕੀ ਹੋਈ। ਕਿਸਾਨ ਬਿਲਕੁਲ ਸਾਈਡ ਤੇ ਬੈਠੇ ਨੇ। ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਮੈਂ ਵਾਰ-ਵਾਰ ਦੱਸਣਾ ਚਾਹੁੰਦਾ ਇਹ ਸਰਕਾਰਾਂ ਦੀ ਮਿਲੀ ਭੋਗਤ ਹੈ। ਉਹ ਚਾਹੇ ਕੇਂਦਰ ਦੀ ਸਰਕਾਰ ਚਾਹੇ ਹਰਿਆਣਾ ਦੀ ਸਰਕਾਰ ਕਿਸਾਨਾਂ ਨੂੰ ਬਦਨਾਮ ਕਰ ਰਹੇ ਨੇ ਉਹ ਸੜਕ ਸਾਡੀ ਖੋਲੀ ਜਾਵੇ। ਬਿਲਕੁਲ ਜਿੰਨਾ ਚਿਰ ਕੋਈ ਸਮਝੌਤਾ ਨਹੀਂ ਹੁੰਦਾ ਇਹ ਟੋਲ ਬਿਲਕੁਲ ਫਰੀ